ਬੂਟਿਆਂ 'ਚ ਪਾਣੀ ਵੀ ਨਹੀਂ ਪਾਇਆ ਹੈਗਾ ਕਿਸੇ ਨੇ। ਮੈਂ ਪਾਵਾਂ ਨਾ ਪਾਵਾਂ, ਮੇਰੇ ਗਲ ਸਿਆਪੇ ਨੇ ਸਾਰੇ।
ਮੰਮੀ ਜੀ, ਰੋਟੀ ਬਣੀ ਪਈ ਹੈ, ਰੋਟੀ ਖਾ ਲਓ।
ਨਹੀਂ ਬਸ, ਮੈਂ ਨਹੀਂ ਖਾਣੀ ਤੇਰੇ ਹੱਥ ਦੀ ਰੋਟੀ, ਮੈਂ ਤਾਂ ਆਪ ਹੀ ਬਣਾ ਕੇ ਖਾ ਲੂੰਗੀ। ਦੇਖੀ ਆ ਮੈਂ ਤੇਰੇ ਹੱਥ ਦੀ ਖਾ ਕੇ ਰੋਟੀ, ਰਾਤ ਦੇਖਿਆ ਤੇ ਕੀ ਜਲੂਸ ਕੱਢਿਆ ਪਿਆ ਤੀ ਦਾਲ ਦਾ।
ਕਿਉਂ, ਕੀ ਹੋ ਗਿਆ ਤੇ ਮੰਮੀ ਦਾਲ ਨੂੰ?
ਇੰਨਾ ਨੂਣ ਪਾ ਰੱਖਿਆ ਤੀ, ਘਿਓ ਹੀ ਘਿਓ ਤਰਦਾ ਫਿਰਦਾ ਸੀ ਉੱਤੇ। ਨਾ ਕੱਲੇ ਘਿਓ ਨਾਲ ਨਹੀਂ ਸਬਜ਼ੀ ਬਣਦੀ ਹੁੰਦੀ ਭਾਈ, ਕੋਈ ਰੰਗ ਢੰਗ ਆਪਦੇ ਉਸ ਨਾਲ ਵੀ ਲਾਉਣਾ ਪੈਂਦਾ।
ਮੰਮੀ, ਕੱਲੇ ਤੁਸੀਂ ਨਹੀਂ, ਸਾਰੇ ਟੱਬਰ ਨੇ ਰੋਟੀ ਖਾਧੀ ਹੈ, ਹੋਰਾਂ ਨੇ ਤਾਂ ਨਿੰਦਿਆ ਨਹੀਂ ਹੈਗਾ ਜਿਵੇਂ ਤੁਸੀਂ ਨਿੰਦਣ ਲੱਗ ਰਹੇ ਹੋ।
ਨਹੀਂ ਚੁੱਪ ਕਰ ਗਏ ਹੋਣਗੇ ਵੀ ਹੁਣ ਤੈਨੂੰ ਕਹੀਏ ਕੀ, ਪਰ ਭਾਈ ਮੈਥੋਂ ਨਹੀਂ ਐ ਚੱਲਿਆ ਜਾਂਦਾ ਹੈਗਾ। ਖਾਈ ਚੱਲ ਇਹਦੀਆਂ ਆਈਆਂ ਜਾਂ ਰੋਟੀਆਂ ਦਾਲ ਸਬਜ਼ੀਆਂ, ਨਾ ਅੱਗ ਹੁੰਦਾ ਨਾ ਸਵਾਹ ਹੁੰਦਾ, ਆ ਕੇ ਰੋਟੀ ਖਾ ਲਾ ਕੇ।
ਮੰਮੀ ਜੀ, ਜੇ ਤੁਸੀਂ ਰੋਟੀ ਨਹੀਂ ਖਾਣੀ ਤਾਂ ਉਹੀ ਜਵਾਬ ਦੇ ਦਿਓ ਵੀ ਮੈਨੂੰ ਭੁੱਖ ਨਹੀਂ ਹੈਗੀ, ਐ ਅੰਨ ਨੂੰ ਕਾਹਤੋਂ ਨਿੰਦਦੇ ਹੋਗੇ?
ਨਹੀਂ ਨਿੰਦਦੀ ਨਹੀਂ, ਸੱਚ ਬੋਲਦੀ ਆ, ਜਿਹੜਾ ਤੈਨੂੰ ਮਿਰਚਾਂ ਵਾਂਗੂ ਲੱਗਦਾ।
ਮੰਮੀ ਜੀ, ਜਿੰਨਾ ਕਿ ਮੇਰੀ ਮਾਂ-ਬਾਪ ਨੇ ਮੈਨੂੰ ਸਿਖਾਇਆਗਾ, ਮੈਂ ਘਰ 'ਚ ਸਾਰਾ ਕੁਝ ਕਰਦੀ ਹਾਂ।
ਆਹੋ ਵੀਰ, ਨਾ ਉਹਨਾਂ ਨੂੰ ਆਪ ਆਉਂਦਾ ਤੀ, ਨਾ ਗਾਹਾਂ ਤੈਨੂੰ ਰੰਗ ਲਾਉਣ ਸਿਖਾਏ। ਪਤਾ ਹੀ ਐ, ਦੀਂਦਾ ਹੀ ਐ ਵੀ ਕਿੰਨਾ ਕੁ ਉਹਨਾਂ ਨੂੰ ਆਉਂਦਾ ਹੋਊਗਾ, ਤੇਰੇ ਕਣੀ ਦੇਖ ਕੇ ਸਾਰਾ ਪਤਾ ਲੱਗਦਾ।
ਮੰਮੀ, ਮੈਨੂੰ ਜਿੰਨਾ ਮਰਜ਼ੀ ਬੋਲ ਲੈ, ਮੈਂ ਸਾਰਾ ਕੁਝ ਸਹਿ ਲੂੰਗੀ, ਪਰ ਮੇਰੇ ਮਾਂ-ਬਾਪ ਨੂੰ ਨਾ ਬੋਲੋ। ਉਹਨਾਂ ਨੇ ਤੁਹਾਡਾ ਕੀ ਵਿਗਾੜਿਆ ਹੈਗਾ? ਕੀ ਮਾੜਾ ਕਰਤਾ ਉਹਨਾਂ ਨੇ ਤੁਹਾਡਾ?
ਅੱਛਾ, ਮਾਂ-ਬਾਪ ਨੂੰ ਨਾ ਬੋਲਾਂ ਹੈ? ਨਾ ਮਾਂ-ਬਾਪ ਨੇ ਦਿੱਤਾ ਕੀ ਐ? ਵਿਆਹ ਕੇ ਤੋਰਤੀ, ਸੁੰਨੀ ਗਊ ਹੁੰਦੀ ਐ ਜਿਵੇਂ, ਰੱਸਾ ਆਪਦੇ ਕਿੱਲੇ ਤੋਂ ਖੋਲ ਕੇ ਸਾਡੇ ਕਿੱਲੇ ਨਾਲ ਬੰਨਤਾ। ਨਾ ਤਾਂ ਕੁਛ ਲੈ ਕੇ ਆਈ ਐ ਤੂੰ, ਆਪਦੇ ਕਣੀ ਨਿਗਾਹ ਤਾਂ ਮਾਰ ਲੈ।
ਮੰਮੀ
ਕੱਲਮ ਕੱਲੀ ਤੁਰਿਆ ਈ ਨਾ, ਤੇਰੇ ਮਾਪਿਆਂ ਨੂੰ ਉਦੋਂ ਵੀ ਨਾ ਸ਼ਰਮ ਆਈ ਵੀ ਇਹਨੂੰ ਕੁਛ ਲੈ ਕੇ ਤੋਰ ਦਈਏ, ਕੱਲ ਨੂੰ ਨੱਕ ਕੀ ਦਿਖਾਊਗੀ ਇਹ ਸ਼ਰੀਕੇ 'ਚ, ਜਾਂ ਅਸੀਂ ਕੀ ਦਿਖਾਵਾਂਗੇ?
ਮੰਮੀ, ਜਦੋਂ ਤੁਸੀਂ ਮੈਨੂੰ ਵਿਆਹੁਣ ਗਏ ਸੀ, ਤੁਸੀਂ ਉਸੇ ਟਾਈਮ ਗੱਲ ਕਰਦੇ। ਉਹ ਤਾਂ ਤੁਸੀਂ ਕਹਿੰਦੇ ਸੀ ਅਸੀਂ ਕੁਝ ਲੈਣਾ ਨਹੀਂ ਹੈਗਾ, ਕੁੜੀ ਨੂੰ ਚਾਹੇ ਚਾਰ ਕੱਪੜਿਆਂ ਤੋਰ ਦੋ।
ਅੱਛਾ, ਨਹੀਂ ਐ ਤਾਂ ਬੰਦਾ ਕਹਿੰਦਾ ਹੀ ਹੁੰਦਾ ਹੈ। ਪਰ ਇੰਨੀ ਕੁ ਸ਼ਰਮ ਤਾਂ ਮਾਂ-ਬਾਪ ਨੂੰ ਵੀ ਚਾਹੀਦੀ ਆ ਵੀ ਬੰਦਾ ਦੇ ਕੇ ਤੋਰੇ ਆਪਦੀ ਧੀ ਨੂੰ, ਆਪਦੇ ਧੀ ਜੋਗਰਾ ਤਾਂ ਮਾਂ-ਬਾਪ ਕਰਦਾ ਹੀ ਹੁੰਦਾ ਹੈ।
ਮੰਮੀ, ਜਿੰਨੀ ਕੁ ਗੁੰਜਾਇਸ਼ ਸੀ ਨਾ ਮੇਰੇ ਮਾਂ-ਬਾਪ 'ਚ, ਸਾਰਾ ਕੁਝ ਕੀਤਾ ਉਹਨਾਂ ਨੇ। ਹੁਣ ਤੁਸੀਂ ਨਹੀਂ ਰੱਜਦੇ ਪਏ, ਉਹ ਵੱਖਰੀ ਗੱਲ ਹੈ।
ਆਹੋ, ਤੂੰ ਤਾਂ ਸਾਨੂੰ ਹੀ ਕਹੇਂਗੀ। ਨਹੀਂ ਮੈਂ ਕਹਿੰਦੀ ਚੁੱਪ ਕਰਕੇ ਨਾ ਅੰਦਰ ਵਗ ਜਾ, ਮੈਥੋਂ ਹੋਰ ਨਾ ਮੂੰਹ ਖਲਾ ਲਈ, ਐਵੇਂ ਮੇਰਾ ਬੀਪੀ ਵਧਾ ਦੇਂਗੀ।
ਮੈਂ ਹੀ ਮਾੜੀ ਹੈ ਮੰਮੀ।
ਤੁਰ ਜਾ।
ਜਿਹੜਾ ਤੁਹਾਨੂੰ ਰੋਟੀ ਬਾਰੇ ਕਹਿਣ ਆ ਗਈ, ਇੰਨੀਆਂ ਗੱਲਾਂ ਸੁਣਨੀਆਂ ਤੁਹਾਤੋਂ।
ਸੁਣ ਲੀਆਂ ਨਾਲੇ ਹੋਰ। ਨਹੀਂ ਸੁਣਨ ਵਾਲੀ ਤੂੰ ਕਿੱਥੇ ਆ? ਕਿੱਥੋਂ ਆ ਕਪੱਤੀ ਪੱਲੇ ਪੈਣੀ ਤੀ ਸਾਡੇ। ਬੀਪੀ ਵਧਾ ਕੇ ਰੱਖ ਦਿੰਦੀ ਆ, ਇੰਨਾ ਨਾ ਘਿਓ ਫੂਕ ਦਿੰਦੀ ਆ, ਨੂਣ ਮਿਰਚ ਦਾ ਇਹਨੂੰ ਨਹੀਂ ਪਤਾ ਹੈਗਾ, ਕੋਈ ਕਬੀਲਦਾਰੀ ਸਾਂਭਣ ਦਾ ਇਹਨੂੰ ਪਤਾ ਹੀ ਨਹੀਂ ਹੈਗਾ ਕੰਜਰੀ ਨੂੰ। ਪਤਾ ਨਹੀਂ ਕਿਉਂ ਸਾਡੇ ਮੱਥੇ ਮੜਨੀ ਤੇ ਇਹਦੇ ਮਾਂ ਪਿਓ ਨੇ, ਇਹੋ ਜਿਹੇ ਘਰੇ ਰੰਗ ਲਾਉਂਦੀ ਹੋਣੀ ਇਹ। ਜੈ ਖਾਣੇ ਦੀ।
ਉਹ ਕੀ ਗੱਲ ਹੋ ਗਈ, ਐ ਚੁੱਪ ਜੇ ਕਰਕੇ ਬਹਿ ਗਈ?
ਮੈਨੂੰ ਤਾਂ ਲੱਗਦਾ ਮੇਰਾ ਇਸ ਘਰ 'ਚ ਪੈੜਾ ਹੀ ਮਾੜਾ ਹੈ।
ਕਿਉਂ, ਕੀ ਗੱਲ ਹੋ ਗਈ? ਕੀ ਹੋ ਗਿਆ ਤੇਰੇ ਪੈੜੇ ਨੂੰ?
ਆ ਮੰਮੀ ਮੈਨੂੰ ਰੋਜ਼ ਤਾਨੇ ਦਿੰਦੀ ਰਹਿੰਦੀ ਹੈਗੀ। ਜਦੋਂ ਵੀ ਕੋਈ ਗੱਲ ਕਰਦੀ ਹੈਗੀ ਵੀ ਮੰਮੀ ਰੋਟੀ ਖਾ ਲਓ, ਮੰਮੀ ਆਹ ਕੰਮ ਕਰ ਲਓ, ਮੰਮੀ ਦੇ ਉਹੀ ਤਾਨੇ ਮੈਨੇ ਸਟਾਰਟ ਹੋ ਜਾਂਦੇ ਨੇ, ਗੱਲ ਹੀ ਨਹੀਂ ਕਰਨ ਦਿੰਦੀ ਕੋਈ।
ਉਹ ਯਾਰ ਕੀ ਕਰੀਏ ਬੇਬੇ ਦਾ ਯਾਰ, ਕਿੰਨੇ ਵਾਰ ਤਾਂ ਬਾਪੂ ਨੇ ਸਮਝਾ ਲਿਆ, ਕਿੰਨੇ ਵਾਰ ਮੈਂ ਸਮਝਾ ਲਿਆ, ਸਮਝਦੇ ਨਹੀਂ ਯਾਰ, ਪਤਾ ਨਹੀਂ ਇਹਦੇ ਦਿਮਾਗ 'ਚ ਕੀ ਚੱਲ ਰਿਹਾ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਇੰਨੀ ਦਾਜ ਦੀ ਭੁੱਖ ਸੀ ਤਾਂ ਫਿਰ ਮੇਰੇ ਨਾਲ ਵਿਆਹ ਕਿਉਂ ਕਰਾਇਆ? ਕਿਸੇ ਹੋਰ ਨਾਲ ਕਰਾ ਲੈਂਦੇ ਜਿਹੜੇ ਤੁਹਾਨੂੰ ਟਰੱਕ ਭਰ ਕੇ ਦਾਜ ਦਾ ਦੇ ਦਿੰਦੇ।
ਉਹ ਦਾਜ ਦੀ ਭੁੱਖ ਮੈਨੂੰ ਨਹੀਂ, ਮੇਰੀ ਮਾਂ ਨੂੰ ਹੈ।
ਹੁਣ ਮੈਨੂੰ ਉਹੀ ਤਾਨੇ ਮਿਹਣੇ ਸਹਿਣੇ ਪੈਂਦੇ ਨੇ। ਆਖੇ ਤੂੰ ਕੁਛ ਨਹੀਂ ਲੈ ਕੇ ਆਈ, ਨੰਗਾਂ ਦੇ ਘਰੋਂ ਆਈ ਹੈਗੀ, ਤੇਰੇ ਮਾਪਿਆਂ ਨੇ ਦਿੱਤਾ ਕੀ ਆ ਸਾਨੂੰ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਮੈਂ ਉੱਥੇ ਵਿਆਹ ਕੇ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰਨ ਆਈ ਹੈਗੀ ਜਾਂ ਨਰਕ ਕੱਟਣ ਆਈ ਆ।
ਉਹ ਜ਼ਿੰਦਗੀ ਤਾਂ ਹਰ ਕੋਈ ਖੁਸ਼ੀਆਂ ਨਾਲੇ ਕੱਟਣਾ ਆਉਂਦਾ ਹੁੰਦਾ, ਨਾਲੇ ਇਹਦੇ 'ਚ ਤੇਰੀ ਕੋਈ ਗਲਤੀ ਨਹੀਂ, ਸਾਰਾ ਕਸੂਰ ਬੇਬੇ ਦਾ ਗਾ। ਵਿਆਹ ਤੋਂ ਪਹਿਲਾਂ ਤਾਂ ਬੇਬੇ ਬੜੀ ਸਾਊ ਹੁੰਦੀ ਸੀ, ਕੁਛ ਤਾਂ ਆਂਢਣਾ ਗੁਆਂਢਣਾ ਚੱਕ ਦਿੰਦੇ ਨੇ ਆ ਕੇ, ਪਤਾ ਨਹੀਂ ਕਿਉਂ ਇੱਕ ਦੂਜੇ ਦੇ ਉਂਗਲਾਂ ਚੜ੍ਹਦੀਆਂ ਨੇ ਇਹ। ਕਿੰਨੇ ਵਾਰ ਸਮਝਾਇਆ ਬੇਬੇ ਨੂੰ ਵੀ ਇੱਥੇ ਨਾਲ ਕੁਛ ਨਹੀਂ ਜਾਣਾ, ਸਭ ਕੁਛ ਇੱਥੇ ਹੀ ਰਹਿ ਜਾਣਾ, ਵੀ ਤੈਨੂੰ ਦਾਜ ਦੀ ਕੀ ਲੋੜ ਆ, ਘਰੇ ਸਭ ਕੁਛ ਹੈਗਾ, ਰੰਗ ਲੱਗੇ ਹੋਏ ਨੇ, ਵੀ ਤੂੰ ਕਿਉਂ ਆਪਣੀ ਮਾੜੀ ਨੀਤ ਦਿਖਾਉਣੀ ਹੈ?
ਦੇਖੋ ਜੀ, ਮੈਂ ਤਾਂ ਤੁਹਾਡੇ ਕਰਕੇ ਇਸ ਘਰ 'ਚ ਰਹਿ ਰਹੀ ਹਾਂ, ਨਹੀਂ ਤਾਂ ਮੈਂ ਕਦੋਂ ਦੀ ਇਸ ਘਰ 'ਚ ਚਲੀ ਜਾਂਦੀ।
ਯਾਰ ਐਂ ਕਿਵੇਂ ਵਗ ਜਾਏਂਗੀ? ਘਰਾਂ ਦੇ ਵਿੱਚ 100 ਵਾਰੀ ਲੜਾਈ ਝਗੜੇ ਹੁੰਦੇ ਨੇ, ਇਹਦਾ ਮਤਲਬ ਐ ਥੋੜੀ ਆ ਵੀ ਆਪਾਂ ਘਰ ਛੱਡ ਕੇ ਵਗ ਜਾਂਗੇ।
ਜਦੋਂ ਸਵੇਰੇ ਸ਼ਾਮ ਘਰ 'ਚ ਕਲੇਸ਼ ਹੋਈ ਜਾਵੇ ਨਾ ਜੀ, ਫਿਰ ਨਾ ਤਾਂ ਉਸ ਘਰ 'ਚ ਬਰਕਤ ਹੋਵੇ ਤੇ ਨਾ ਜੀ ਲੱਗੇ। ਇੱਕ ਔਰਤ ਸਭ ਕੁਝ ਸਹਿ ਸਕਦੀ ਹੈ, ਪਰ ਉਹਦੇ ਪੇਕਿਆਂ ਦੀ ਬੁਰਾਈ ਉਹ ਨਹੀਂ ਸਹਿ ਸਕਦੀ।
ਅੱਛਾ, ਹੁਣ ਤੇਰੇ ਪੇਕਿਆਂ ਨੂੰ ਬੋਲਣ ਲੱਗ ਗਈ? ਇਹ ਤਾਂ ਬੇਬੇ ਵਾਸਤੇ ਗਲਤ ਹੈ। ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਬੇਬੇ ਨਾਲ ਗੱਲ।
ਪਤਾ ਨਹੀਂ ਬੇਬੇ ਨੂੰ ਕਦੋਂ ਸਮਝ ਆਊਗੀ ਵੀ ਇੱਕ ਨੂੰਹ ਵੀ ਕਿਸੇ ਦੀ ਧੀ ਹੁੰਦੀ ਹੈ, ਉਹਦੇ ਨਾਲ ਇਦਾਂ ਦੀ ਸਲੂਕ ਚੰਗਾ ਨਹੀਂ ਹੁੰਦਾ।
ਦਮ ਚੜ ਜਾਂਦਾ।
ਓ ਬੇਬੇ, ਉਹ ਕੀ ਹੋ ਗਿਆ ਤੈਨੂੰ?
ਹਾਂ,
ਤੂੰ ਸਮਝਦੀ ਕਿਉਂ ਨਹੀਂ? ਕਿਉਂ ਮਾੜੀ ਮਾੜੀ ਗੱਲ ਤੇ ਕਜੀਰਾ ਕਰਦੀ ਐ?
ਕੀ ਸਮਝਾਂ ਹੁਣ, ਤੂੰ ਦੱਸ ਦੇ। ਭੇਜਤਾ ਤੈਨੂੰ ਉਂਗਲਾਂ ਲਾ ਕੇ ਰੰਨ ਨੇ, ਐਨੇ ਜੋਗ ਰਹੀ ਆ ਤੂੰ। ਜੇ ਤੈਨੂੰ ਮਾਂ ਕੋਈ ਕੰਮ ਕਹਿ ਦੇ ਨਾ, ਫੇਰ ਨਹੀਂ ਤੈਨੂੰ ਪਤਾ ਲੱਗਦਾ।
ਓ ਬੇਬੇ, ਉਹ ਤੈਨੂੰ ਤਾਂ ਸਿੱਧੀ ਗੱਲ ਹੀ ਪੁੱਠੀ ਲੱਗਦੀ ਐ, ਤੈਨੂੰ ਜਿੰਨਾ ਮਰਜ਼ੀ ਸਮਝਾ ਲਾ ਤੇਰੇ ਦਿਮਾਗ 'ਚ ਨਹੀਂ ਪੈਂਦੀ, ਪਤਾ ਨਹੀਂ ਕੀ ਗੱਲ ਹੈਗੀ। ਉਹ ਕਿਉਂ ਮਾੜੀ ਮਾੜੀ ਗੱਲ ਪਿੱਛੇ ਲੜਦੀ ਐ? ਨਾ ਤੇਰੇ ਘਰੇ ਘਾਟਾ ਕਿਸੇ ਚੀਜ਼ ਦਾ? ਤੂੰ ਕਦੇ ਕਹਿੰਦੇ ਦਾਜ ਨਹੀਂ ਲੈ ਕੇ ਆਈ, ਕਦੇ ਕੁਛ ਨਹੀਂ ਲੈ ਕੇ ਆਈ, ਤੈਨੂੰ ਹੋਰ ਚਾਹੀਦਾ ਕੀ ਆ? ਉਹ ਤੈਨੂੰ ਸਿਉਨੇ ਵਰਗੀ ਨੂੰਹ ਮਿਲ ਗਈ, ਤੇਰੀ ਵਧੀਆ ਸੇਵਾ ਕਰਦੀ ਆ, ਹੋਰ ਦੱਸ ਕੀ ਚਾਹੀਦਾ?
ਬੇ ਤੈਨੂੰ ਨਹੀਂ ਕੋਈ ਬਾਹਰ ਅੰਦਰ ਟੋਕਦਾ? ਤੈਨੂੰ ਨਹੀਂ ਕੋਈ ਕਹਿੰਦਾ ਵੀ ਤੇਰੇ ਘਰ ਵਾਲੀ ਲੈ ਕੇ ਕੀ ਆਈ ਹੈ? ਤੇਰੇ ਨਹੀਂ ਕੋਈ ਯਾਰ ਬੇਲੀ ਤੈਨੂੰ ਕਹਿੰਦੇ ਵੀ ਤੈਨੂੰ ਮੋਟਰਸਾਈਕਲ ਦਿੱਤਾ ਕਿ ਨਹੀਂ ਦਿੱਤਾ, ਤੇਰੇ ਘਰੇ ਸੋਫੇ ਆਏ ਕਿ ਨਹੀਂ ਆਏ? ਬੇ ਖਾਲੀ ਹੱਥ ਤੁਰਿਆ ਈ, ਦੱਸ ਮਾੜਾ ਮੋਟਾ ਤਾਂ ਕਹਿਣਾ ਬਣਦਾ ਹੀ ਹੈ ਵੀਰ, ਮੈਂ ਤਾਂ ਆਪਦੀ ਸ਼ਰੀਕੇ 'ਚ ਨੱਕ ਦਿਖਾਉਣੀ ਹੋਈ ਆ।
ਉਹ ਬੇਬੇ, ਉਹ ਚ ਨੱਕ ਕਟਾਉਣ ਵਾਲੀ ਕੀ ਗੱਲ ਆ? ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਅੱਜ ਤੈਨੂੰ ਸੋਫਿਆਂ ਵਾਸਤੇ ਕਹਿੰਦੇ ਨੇ, ਮੋਟਰਸਾਈਕਲ ਵਾਸਤੇ ਕਹਿੰਦੇ ਨੇ, ਉਹ ਕੱਲ੍ਹ ਨੂੰ ਕਹਿਣਗੇ ਵੀ ਜਹਾਜ਼ ਮੰਗਾ ਲਾ, ਤੇ ਜਹਾਜ਼ ਲਿਆਇਆ ਕੋਈ? ਇਹਦੇ ਵਿੱਚ ਤੂੰ ਸ਼ਾਬਾਸ਼ ਸਮਝ ਆਪਣੀ, ਤੈਨੂੰ ਪੜ੍ਹੀ ਲਿਖੀ ਨੂੰਹ ਮਿਲ ਗਈ, ਵਧੀਆ ਤੇਰੀ ਸੇਵਾ ਕਰਦੀ ਹੈ, ਵਧੀਆ ਘਰ ਦਾ ਕੰਮ ਕਾਰ ਕਰਦੀ ਹੈ। ਹੋਰ ਦਾਜ ਤੋਂ ਆਪਾਂ ਕੀ ਲੈਣਾਗਾ? ਤੂੰ ਤਾਂ ਆਪਦੀ ਹੀ ਮਰੀ ਜਾਂਦੀ ਹੈਗੀ।
ਐਂ ਕਰਦੀ ਆ ਫਿਰ, ਪੂਜਿਆ ਕਰੂੰਗੀ ਉਹਨੂੰ ਸੋਫੇ ਤੇ ਬਿਠਾ ਕੇ, ਹੋਰ ਉਹ ਤੋਂ ਕੀ ਕਰਾਉਣਾ ਹੈਗਾ? ਨਾ ਮੈਂ ਨਹੀਂ ਸਾਰੇ ਟੱਬਰ ਦਾ ਕੰਮ ਕਰਦੀ ਸੀ? ਜਦੋਂ ਆਈ ਸੀ ਸਾਰਾ ਟੱਬਰ ਇਕੱਠਾ ਸੀ, ਹੁਣ ਤਾਂ ਫੇਰ ਕੱਲੇ ਕੱਲੇ ਆ। ਜਾਂ ਕਿਸੇ ਘਰ ਦੀ ਹੋਰ ਨੂੰਹ ਨਹੀਂ ਕੰਮ ਕਰਦੀ ਹੈਗੀ? ਦੱਸ ਮੈਨੂੰ। ਆ ਸਰੀਕੇ ਦੀਆਂ ਸਾਰੀਆਂ ਨੂੰਹਾਂ ਦੇਖ ਲੈ ਕਿਵੇਂ ਆਪਦੇ ਨਤਾ ਸੱਸ ਸਹੁਰੇ ਨੂੰ ਪੂਜਦੀਆਂ ਨੇਗੀਆਂ ਬਿਠਾ ਕੇ, ਇੱਥੇ ਮੇਰੇ ਵਰਗੀ ਨੂੰ ਫੂਕਣਾ ਫੂਕਣਾ ਪੈਂਦਾ।
ਉਹ ਬੇਬੇ, ਉਹ ਗੱਲ ਕੰਮ ਦੀ ਨਹੀਂ, ਸਾਰਾ ਘਰ ਦਾ ਕੰਮ ਕਰਦੀ ਹੈ, ਤੇਰੀ ਸੇਵਾ ਬਥੇਰੀ ਕਰਦੀ ਹੈ, ਮੈਨੂੰ ਕਿਹੜਾ ਪਤਾ ਨਹੀਂ। ਉਹ ਗੱਲ ਤਾਂ ਤੇਰੀਆਂ ਗੱਲਾਂ ਦੀ ਆ, ਜਿਹੜੇ ਤੂੰ ਬੇਹੁਦੀਆਂ ਗੱਲਾਂ ਕਰਦੀ ਆ, ਕਦੇ ਦਾਜ ਮੰਗਦੀ ਆ, ਕਦੇ ਕੁਛ ਹੋਰ ਮੰਗਦੀ ਆ। ਨਾ ਦਾਜ ਮੰਗ ਕੇ ਤੂੰ ਕੀ ਸਾਬਤ ਕਰਨਾ ਚਾਹੁੰਦੀ ਆ?
ਬੇ ਤੂੰ ਕੀ ਸਾਬਤ ਕਰਨਾ ਚਾਹੁੰਦਾ ਹੈ? ਤੂੰ ਵੀ ਦੱਸ ਦੇ ਮੈਨੂੰ।
ਮੈਂ ਤਾਂ ਇਹੀ ਸਾਬਤ ਕਰਨਾ ਚਾਹੁੰਦਾ ਵੀ ਜਿਹੜੇ ਤੇਰੇ ਭੁੱਖ ਵਸਿਆ ਦਿਮਾਗ ਚੋਂ ਨਾ, ਇਹ ਕੱਢ ਦੇ ਬਾਹਰ, ਇਹ ਨਾਲ ਨਹੀਂ ਕੁਝ ਜਾਂਦਾ, ਸਭ ਕੁਝ ਇੱਥੇ ਹੀ ਰਹਿ ਜਾਊਗਾ।
ਮੇਰੇ ਨਾਲ ਤਾਂ ਨਾ ਫਾਲਤੂ ਜ਼ਬਾਨ ਨਾ ਲੜਾਇਆ ਕਰੋ ਤੁਸੀਂ ਦੋਏ ਜੀ, ਸਮਝ ਆ ਗਈ ਤੁਹਾਨੂੰ? ਜਾ ਉਹਦੀ ਕਰ ਲੈ ਜਿਹੜੀ ਤਾਂ ਸੇਵਾ ਕਰਨੀ ਹੈ ਜਾ ਕੇ, ਭੱਜ ਇੱਥੋਂ ਮੇਰੇ ਕੋਲੋਂ, ਮੈਨੂੰ ਨਾ ਮੱਤਾਂ ਜੀਆਂ ਦਿਆ ਕਰ।
ਤੇਰੇ ਵਰਗੀ ਤਾਂ ਸੇਵਾ ਕਰਵਾ ਵੀ ਨਹੀਂ ਹੁੰਦੀ, ਸਮਝ ਗਈ ਨਾ? ਉਹਦੀ ਕਰ ਲੈਣਾ ਮੈਂ। ਵੱਡੀ ਆਈ ਐ।
ਦੇਖ ਤਾਂ ਲੈ ਹਰਾਮਜ਼ਾਦਾ ਕਿਵੇਂ ਨੂੰਹ ਦਾ ਹੀ ਬਣ ਕੇ ਬਹਿ ਗਿਆ, ਨਾਲੇ ਕੁਛ ਲੈ ਕੇ ਨਹੀਂ ਆਈ। ਇੱਥੇ ਲੋਕਾਂ ਦੀਆਂ ਨੂੰਹਾਂ ਇੰਨਾ ਇੰਨਾ ਕੁਛ ਲੈ ਕੇ ਆਉਂਦੀਆਂ ਨੇ, ਨਾਲੇ ਸਿਆਣਦੇ ਨਹੀਂ ਹੈਗੇ ਮੁੰਡੇ। ਇਹਨੂੰ ਪਤਾ ਨਹੀਂ ਕੀ ਮੰਤਰ ਪੜਿਆ ਇਹਦੇ ਉੱਤੇ ਹਰਾਮਜ਼ਾਦੀ ਨੇ, ਫਿੱਟਣੀਆਂ ਦਾ ਫੇਟ ਆ। ਚੱਲ ਨੀ ਕਰ ਲਾ ਕੰਮ, ਤੈਨੂੰ ਤਾਂ ਫੂਕਣਾ ਹੀ ਪੈਣਾ, ਇਹ ਤਾਂ ਇਹਦਾ ਹੀ।
ਜਿੰਨਾ ਮਰਜ਼ੀ ਸਮਝਾ ਲਾ ਬੇਬੇ ਨੂੰ, ਇਹ ਤੇ ਕੋਈ ਅਸਰ ਨਹੀਂ। ਮੈਨੂੰ ਤਾਂ ਸ਼ਰਮ ਆਉਣ ਲੱਗ ਗਈ ਇਹਨੂੰ ਸਮਝਾਉਂਦੇ ਆ। ਕਿੱਥੇ ਨੇ ਮੈਨੂੰ ਸਮਝਾਉਣਾ ਸੀ, ਕਿੱਥੇ ਮੈਂ ਇਹਨੂੰ ਸਮਝਾ ਰਿਹਾ। ਪਤਾ ਨਹੀਂ ਯਾਰ ਚਾਹੁੰਦੀ ਕੀ ਹੈ ਇਹ।
ਹਲੋ ਜੀ, ਪਾਣੀ ਪੀ ਲਓ।
ਉਹ ਯਾਰ ਪਾਣੀ ਕਿੱਥੇ ਲੰਘਦਾ ਗਾ, ਦਿਮਾਗ ਖਰਾਬ ਕਰਕੇ ਰੱਖਤਾ ਬੇਬੇ ਨੇ।
ਕੀ ਕਹਿੰਦੀ ਬੇਬੇ ਹੁਣ?
ਕਹਿਣਾ ਕੀ, ਉਹੀ ਗੱਲਾਂ ਉਹੀ ਬਾਤਾਂ, ਜਿੰਨਾ ਮਰਜ਼ੀ ਸਮਝਾ ਲਓ ਮੂਹਰੋਂ ਜਵਾਬ ਦੇ ਦਿੰਦੀ ਹੈ। ਕਹੀਂ ਤੂੰ ਤਾਂ ਬਹੂ ਮਗਰ ਲੱਗਿਆ ਹੈ, ਤੂੰ ਮੈਨੂੰ ਘਰੋਂ ਕੱਢ ਦੇ, ਮੈਂ ਘਰੋਂ ਨਿਕਲ ਜਾਨੀ ਆ। ਗੱਲ ਤਾਂ ਉਹਨੂੰ ਸਮਝਾਉਣ ਦੀ ਆ, ਘਰੋਂ ਕੱਢਣੀ ਥੋੜੀ ਹੈ।
ਉਹੀ ਤਾਂ ਗੱਲ ਹੈ, ਨਿੱਕੀ ਜਿਹੀ ਗੱਲ ਉਹਨਾਂ ਦਿਮਾਗ 'ਚ ਨਹੀਂ ਪੈਂਦੀ ਹੈਗੀ ਵੀ ਘਰੇ ਕਲੇਸ਼ ਨਹੀਂ ਕਰੀਦਾ, ਨਹੀਂ ਕਰੀਦਾ, ਪਰ ਮੰਮੀ ਜੀ ਸੁਣਦੇ ਹੀ ਨਹੀਂ ਹੈਗੇ।
ਯਾਰ, ਮੈਂ ਤਾਂ ਵਿਚਾਲੇ ਫਸਿਆ ਪਿਆ। ਜੇ ਤੈਨੂੰ ਕੁਛ ਕਹਿਣਾ, ਤੂੰ ਮਾੜਾ ਬੋਲੇਂਗੀ, ਜੇ ਉਹਨੂੰ ਕੁਛ ਕਹਿਣਾ, ਉਹ ਤਾਂ ਬੋਲ ਰਹੀ ਹੈ।
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਜੀ। ਮੇਰੇ ਕੋਲ ਤਾਂ ਪੰਜ ਕਰੋ, 50 ਕਰੋ, ਪਰ ਮੈਨੂੰ ਨਾ ਬੁਰਾ ਬੋਲੋ। ਮੈਂ ਬਹੁਤ ਅੱਕੀ ਪਈ ਆਂਗੀ, ਮੈਂ ਤਾਂ ਮਰ ਜੂੰਗੀ ਸੌਂ ਲੱਗੇ।
ਮਰਨਾ ਕਾਹਦੇ ਵਾਸਤੇ ਆ? ਮਰਨ ਨਾਲ ਮਸਲੇ ਹੱਲ ਨਹੀਂ ਹੁੰਦੇ। ਮਸਲੇ ਹੱਲ ਹੁੰਦੇ ਨੇ ਗੱਲਬਾਤ ਕਰਨ ਨਾਲ, ਜ਼ਿੰਦਗੀ ਜਿਉਣ ਨਾਲ। ਇਹਦਾ ਕੋਈ ਹੱਲ ਕੱਢਣਾ ਪੈਣਾਗਾ। ਮਰਨ ਨਾਲ ਗੱਲ ਨਹੀਂ ਹੁੰਦੀ।
ਦੇਖੋ ਜੀ, ਮੈਂ ਆਪਦੇ ਘਰੇ ਵੀ ਨਹੀਂ ਦੱਸ ਸਕਦੀ ਹੈਗੀ ਆਹ ਦੁੱਖ ਤਾਂ। ਮੇਰੇ ਮਾਪੇ ਤਾਂ ਪਹਿਲੇ ਹੀ ਗਰੀਬ ਨੇ, ਮੈਂ ਉਹਨਾਂ ਤੇ ਬੋਝ ਨਹੀਂ ਬਣਨਾ ਚਾਹੁੰਦੀ ਉੱਥੇ ਜਾ ਕੇ। ਪਰ ਮੰਮੀ ਨੂੰ ਮੈਂ ਕਿਵੇਂ ਸਮਝਾਵਾਂ? ਇੱਕ ਤੁਸੀਂ ਹੋ ਜਿਹੜਾ ਉਹਨੂੰ ਸਮਝਾ ਸਕਦੇ ਹੋ। ਹੁਣ ਜੇ ਤੁਸੀਂ ਵੀ ਅੱਕੇ ਪਏ ਹੋਗੇ, ਫਿਰ ਤਾਂ ਰੱਬ ਹੀ ਰਾਖਾ ਹੈ।
ਮੈਂ ਤਾਂ ਕਹਿੰਦਾ ਤੂੰ ਆਪਣੇ ਪੇਕੇ ਕੋਈ ਗੱਲ ਕਰੀ ਵੀ ਨਾ। ਆਪਾਂ ਤਾਂ ਦੁਖੀ ਹੈਗੇ ਆ, ਨਾਲ ਵਿਚਾਰੇ ਉਹ ਹੋਣਗੇ। ਕੋਈ ਮਾਂ-ਬਾਪ ਨਹੀਂ ਚਾਹੁੰਦਾ ਹੁੰਦਾ ਵੀ ਸਾਡੀ ਧੀ ਦੁਖੀ ਹੋਵੇ, ਤੇ ਤੂੰ ਕੋਈ ਗੱਲ ਕਰੀ ਵੀ ਨਾ। ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਆ ਨਾ, ਜੇ ਸੁੱਖ ਨਹੀਂ ਰਹੇ ਤਾਂ ਦੁੱਖ ਵੀ ਨਹੀਂ ਰਹਿਣੇ, ਜੇ ਸਮਾਂ ਚੰਗਾ ਨਹੀਂ ਰਿਹਾ ਤਾਂ ਆਹ ਮਾੜਾ ਸਮਾਂ ਵੀ ਨਹੀਂ ਰਹਿਣਾ, ਇਹ ਵੀ ਬਦਲ ਜਾਣਾ। ਕਰਦੇ ਆ ਕੋਈ ਹੱਲ ਇਸ ਗੱਲ ਦਾ ਵੀ।
ਗੱਲ ਤਾਂ ਤੁਹਾਡੀ ਸਹੀ ਹੈ ਜੀ। ਮੇਰਾ ਤਾਂ ਜੀ ਕਰਦਾ ਮੈਂ ਇਸ ਘਰ ਚੋਂ ਹੀ ਚਲੀ ਜਾਵਾਂ, ਪਰ ਜਾਊਂਗੀ ਵੀ ਤਾਂ ਕਿੱਥੇ ਜਾਊਂਗੀ? ਮੈਨੂੰ ਤਾਂ ਕਿਤੇ ਢੋਈ ਨਹੀਂ ਹੈਗੀ।
ਜਦੋਂ ਘਰ 'ਚ ਲੜਾਈ ਝਗੜਾ ਹੋਵੇ ਨਾ, ਜੀ ਤਾਂ ਸਭ ਦੇ ਬਾਹਰ ਜਾਣ ਨੂੰ ਕਰਦਾ ਹੁੰਦਾ, ਘਰੋਂ ਭੱਜਣ ਨੂੰ ਕਰਦਾ। ਨਾਲੇ ਤੂੰ ਘਰੋਂ ਕਿਉਂ ਜਾਏਂਗੀ? ਜਾਣ ਤੇਰੇ ਦੁਸ਼ਮਣ। ਜਦੋਂ ਮੈਂ ਤੇਰੇ ਨਾਲ ਖੜਾਂਗਾ, ਮੈਂ ਤੈਨੂੰ ਕੁਝ ਕਿਹਾਗਾ? ਫਿਰ ਤਾਂ ਤੂੰ ਘਰੋਂ ਜਾਵੇਂ। ਜੇ ਮੈਂ ਤੇਰੇ ਨਾਲ ਲੜਾਂ ਜਾਂ ਤੇਥੋਂ ਕੁਝ ਮੰਗਾਂ ਜਾਂ ਤੈਨੂੰ ਤੰਗ ਕਰਾਂ, ਤੂੰ ਘਰੋਂ ਕਿਉਂ ਜਾਵੇਂਗੀ?
ਜਦੋਂ ਬੰਦੇ ਦਾ ਮਨ ਦੁਖੀ ਹੁੰਦਾ ਨਾ ਜੀ, ਫਿਰ ਬੋਲ ਹੀ ਪੈਂਦਾ ਅਗਲਾ। ਨਾਲੇ ਮੈਂ ਵੀ ਕੀ ਕਰਾਂ, ਮੰਮੀ ਦੇ ਤਾਨੇ ਨਾਲ ਦੁਖੀ ਹੋ ਕੇ ਇੱਥੋਂ ਬਾਹਰ ਜਾਣ ਨੂੰ ਜੀ ਕਰਦਾ ਹੈ। ਚਲੋ ਕੋਈ ਨਹੀਂ ਜੀ, ਮੈਂ ਤਾਂ ਤੁਹਾਡੇ ਵੱਲ ਦੇਖ ਕੇ ਚੁੱਪ ਕਰ ਜਾਂਦੀ ਹਾਂ, ਕਿਤੇ ਨਹੀਂ ਜਾਂਦੀ ਮੈਂ।
ਚੱਲ ਕੋਈ ਨਾ, ਤੂੰ ਮਨ ਤੇ ਨਾ ਲਾ, ਤੂੰ ਕਰ ਲੈ ਆਪਣਾ ਕੰਮ, ਮੈਂ ਦੇਖਦਾ ਕੀ ਕਰਨਾ।
ਰੋਟੀ ਲੈ ਕੇ ਦੇਵਾਂ ਤੁਹਾਨੂੰ?
ਨਹੀਂ ਯਾਰ, ਰੋਟੀ ਕਿੱਥੋਂ ਲੰਘਦੀ ਹੈ?
ਦੇਖੋ, ਮੈਂ ਵੀ ਨਹੀਂ ਕੁਝ ਖਾਦਾ ਹੈਗਾ, ਆਪਾਂ ਦੋਨੇ ਰਲ ਕੇ ਰੋਟੀ ਖਾਂਦੇ ਆਂਗੇ, ਥੋੜੀ ਥੋੜੀ ਖਾ ਲੈਂਦੇ ਹਾਂ।
ਚੱਲ ਠੀਕ ਆ, ਤੂੰ ਪਾ ਰੋਟੀ।
ਬਸ ਆਹੀ ਕੁਛ ਦੇਖਣਾ ਰਹਿ ਗਿਆ ਸੀ ਵੀ ਇਹਦੇ ਮਗਰ ਲੱਗ ਲੱਗ ਕੇ ਮੈਨੂੰ ਬੋਲੇ ਮੁੰਡਾ। ਕਿੰਨਾ ਲਾਡਲਾ ਰੱਖਿਆ ਹੋਇਆ ਸੀ।
ਉਹ ਕੀ ਗੱਲ ਹੋ ਗਈ ਭਗਵਾਨ ਨੇ? ਬੜੀ ਭਖੀ ਹੋਈ ਆ।
ਹੋਣਾ ਕੀ ਸੀਗਾ, ਆ ਤੇਰਾ ਪੁੱਤ ਨਾ ਨੂੰਹ ਦੇ ਮਗਰ ਲੱਗ ਲੱਗ ਕੇ ਮੈਨੂੰ ਗੱਲਾਂ ਸੁਣਾ ਕੇ ਗਿਆ। ਮੈਨੂੰ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਉਹਨੂੰ ਨਾ ਬੋਲਿਆ ਕਰ ਤੂੰ, ਸਾਰਾ ਕੰਮ ਧੰਦਾ ਕਰਦੀ ਐ ਘਰ ਦਾ। ਨਾ ਮੈਂ ਵਿਹਲੀ ਬਹਿ ਕੇ ਖਾਨੀ ਆ, ਮੈਂ ਨਹੀਂ ਕਰਦੀ ਕੋਈ ਕੰਮ? ਦੱਸੀ ਮੈਨੂੰ।
ਉਹ ਚੱਲ ਕੋਈ ਨਾ, ਘਰ ਦੇ ਵਿੱਚ ਦੋ ਭਾਂਡੇ ਖੜਕਦੇ ਹੁੰਦੇ ਨੇ।
ਐ ਨਹੀਂ ਖੜਕਦੇ ਹੁੰਦੇ। ਮੈਂ ਤੈਨੂੰ ਦੱਸਤੀ ਗੱਲ, ਆਪਦੇ ਨਾ ਮੁੰਡੇ ਨੂੰ ਸਮਝਾ ਲਾ।
ਤੂੰ ਤੂੰ ਵੀ ਸ਼ਾਂਤੀ ਰੱਖਿਆ ਕਰ।
ਦੱਸ ਮੈਨੂੰ।
ਕੋਈ ਨਾ, ਮੈਂ ਉਹਨਾਂ ਬੈਠ ਕੇ ਸਾਰੀ ਗੱਲ ਕਰਦਾ ਭਗਵਾਨ ਨੇ।
ਪਹਿਲਾਂ ਮੈਨੂੰ ਇਹ ਦੱਸ, ਆਪਾਂ ਨੇ ਇਹਦੇ ਵਾਸਤੇ ਕੀਤਾ ਕੀ ਨਹੀਂ? ਪੜਾਇਆ ਲਿਖਾਇਆ, ਨੌਕਰੀ ਤੇ ਲਵਾਇਆ, ਤਾਂ ਲਵਾਇਆ ਸੀ ਵੀ ਮੁੜ ਕੇ ਸਾਨੂੰ ਇਹੋ ਜਿਹਾ ਕੁਝ ਬੋਲਿਆ ਕਰੇ।
ਉਹ ਕੋਈ ਨਾ ਭਗਵਾਨ ਨੇ, ਜਦੋਂ ਮੁੰਡਾ ਮੇਰੇ ਕੋਲ ਆਇਆ ਮੈਂ ਉਹਨੂੰ ਪਿਆਰ ਨਾਲ ਬਿਠਾ ਕੇ ਸਾਰਾ ਕੁਝ ਸਮਝਾ।
ਮੁੰਡੇ ਨੂੰ ਕੀ ਸਮਝਾਉਣਾ, ਉਂਗਲਾਂ ਤਾਂ ਉਹਨੂੰ ਬਹੂ ਲਾ ਲਾ ਕੇ ਭੇਜਦੀ ਆ। ਜੇ ਸਮਝਾਉਣਾ ਨਾ, ਬਹੂ ਨੂੰ ਸਮਝਾਉਣਾ ਪੈਣਾ। ਮੈਂ ਤਾਂ ਐਂ ਕਹਿਨੀ ਆ, ਬਹੂ ਦੇ ਬਾਪ ਨੂੰ ਕਰੋ ਫੋਨ, ਉਹਨੂੰ ਕਹਿੰਦੇ ਆ ਵੀ ਇਹਦੀਆਂ ਹਰਕਤਾਂ ਕੁਛ ਠੀਕ ਨਹੀਂ ਹੈਗੀਆਂ। ਇਹਦੇ ਬਾਪ ਨੂੰ ਕਹਿੰਦੇ ਆ ਵੀ ਜੇ ਸਮਝਾਈ ਜਾਂਦੀ ਆ ਤਾਂ ਸਮਝਾ ਲਓ, ਨਹੀਂ ਅਸੀਂ ਤਾਂ ਚੱਕ ਕੇ ਬੈਗ ਤੋਰ ਦਿੰਨੇ ਆ।
ਉਹ ਚੱਲ ਕੋਈ ਨਾ ਭਗਵਾਨ ਨੇ, ਮੈਂ ਕਰਦਾ ਉਹਦੇ ਬਾਪ ਨਾਲ ਫੋਨ ਤੇ ਗੱਲ।
ਛੇਤੀ ਕਰਿਓ ਜੀ ਉਹਦੇ ਨਾਲ ਗੱਲ, ਨਾਲੇ ਚੰਗੀ ਤਰ੍ਹਾਂ ਕਰਿਓ ਉਹਦੇ ਨਾਲ ਗੱਲ, ਠੀਕ ਹੈ?
ਕੋਈ ਨਾ ਭਗਵਾਨ ਨੇ, ਮੈਂ ਕਰਦਾ ਗੱਲ। ਚੱਲ ਤੂੰ ਚਾਹ ਬਣਾ ਲਿਆ ਫਿਰ।
ਬਣਾ ਲਿਆਉਣੀ ਆ।
ਇਹ ਨੂੰਹ ਸੱਸ ਦੀ ਲੜਾਈ ਨਾ ਸਾਰੇ ਘਰ ਘਰ ਹੋਈ ਪਈ। ਜੇ ਨੂੰਹ ਸੱਸ ਰਲ ਕੇ ਰਹਿਣ ਨਾ ਤਾਂ ਘਰ ਸਵਰਗ ਬਣ ਜੇ, ਸਵਰਗ।
ਹਾਂਜੀ ਭੈਣ ਜੀ, ਕੁੜਮ ਸਾਹਿਬ ਨੇ ਫੋਨ ਕਰਿਆ ਸੀ, ਕੰਮ ਸੀ ਕੋਈ? ਨਾਲੇ ਦੇ ਨਹੀਂ, ਬਾਹਰ ਗਏ ਨੇ ਕਿਤੇ?
ਹਾਂਜੀ, ਫੋਨ ਤਾਂ ਮੈਂ ਕਰਾਇਆ ਸੀਗਾ। ਰਹੀ ਗੱਲ ਆ ਉਹਨਾਂ ਦੇ ਦਿਖਣ ਦੀ, ਉਹ ਗਏ ਹੋਏ ਨੇ ਬਾਜ਼ਾਰ, ਰੇਹ ਚੱਕਣ ਗਏ ਹੋਏ ਨੇ ਦੋਨੇ ਪਿਓ ਪੁੱਤ।
ਅੱਛਾ, ਕੰਮ ਸੀ ਕੋਈ?
ਹਾਂਜੀ ਹਾਂਜੀ, ਕੰਮ ਸੀ ਤਾਂ ਹੀ ਉਰੇ ਬੁਲਾਇਆ, ਨਹੀਂ ਤਾਂ ਸਾਨੂੰ ਕੀ ਲੋੜ ਪਈ ਸੀ ਤੁਹਾਨੂੰ ਫੋਨ ਕਰਨ ਦੀ। ਮੇਰੀ ਗੱਲ ਸੁਣੋ, ਆਪਦੀ ਧੀ ਨੂੰ ਨਾ ਸਮਝਾ ਕੇ ਜਾਓ ਚੰਗੀ ਤਰ੍ਹਾਂ।
ਕੀ ਹੋ ਗਿਆ ਭੈਣ ਜੀ, ਕੀ ਗੱਲ ਹੋਈ ਆ?
ਹੋਣਾ ਕੀ ਸੀ, ਕੰਮ ਧੰਦਾ ਕਰਕੇ ਨਹੀਂ ਰਾਜੀ, ਜੇ ਕਰਦੀ ਆ ਤਾਂ ਵਿਗੜਿਆ ਵਿਗੜਾਇਆ ਕੰਮ ਕਰਦੀ ਆ। ਦਾਲ ਬਣਾਉਣ ਲਾ ਦੋ, ਕਦੇ ਘਿਓ ਵੱਧ ਪਾ ਦਿੰਦੀ ਐ, ਕਦੇ ਨੂਣ ਮਿਰਚ ਵੱਧ ਪਾ ਦਿੰਦੀ ਐ। ਨਾ ਤੁਸੀਂ ਆਹ ਕੁਛ ਸਿਖਾ ਕੇ ਭੇਜਿਆ?
ਉਹ ਕੋਈ ਨਾ ਭੈਣ ਜੀ, ਜਵਾਕ ਨੇ, ਮਾੜਾ ਜਿਹਾ ਪਿਆਰ ਨਾਲ ਸਮਝਾ ਦਿਆ ਕਰੋ।
ਨਾ ਕਿੰਨਾ ਕੁ ਚਿਰ ਪਿਆਰ ਨਾਲ ਸਮਝਾਈ ਜਾਵਾਂ? ਬਹੁਤ ਮੱਥਾ ਮਾਰ ਕੇ ਦੇਖ ਲਿਆ ਮੈਂ ਉਹਦੇ ਨਾਲ। ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਹੁਣ। ਆ ਪਾਣੀ ਦੀ ਘੁੱਟ ਤੁਹਾਨੂੰ ਤਾਂ ਲਿਆਤੀ, ਮੈਨੂੰ ਪੁੱਛਿਆ ਵੀ ਨਹੀਂ।
ਮੰਮੀ, ਤੁਸੀਂ ਹੁਣੇ ਤਾਂ ਚਾਹ ਪੀਤੀ ਹੈਗੀ, ਮੈਨੂੰ ਐ ਸੀ ਵੀ ਚੱਲ ਚਾਹ ਪੀਤੀ ਹੈਗੀ, ਹੁਣ ਉੱਪਰ ਦੀ ਪਾਣੀ ਥੋੜੀ ਪੀਣਾ ਹੋਊਗਾ।
ਲਓ ਭੈਣ ਜੀ, ਤੁਸੀਂ ਆਹ ਪੀ ਲਓ।
ਬਸ ਜੀ, ਪੀ ਲਓ ਤੁਸੀਂ, ਮੈਨੂੰ ਪਤਾ ਹੈ, ਆਪਦੀ ਕੁੜੀ ਦੀ ਗਲਤੀ ਢੱਕਣ ਵਾਸਤੇ ਹੁਣ ਤੁਸੀਂ ਗਲਾਸ ਮੇਰੇ ਮੂਹਰੇ ਕਰੀ ਜਾਂਦੇ ਹੋ।
ਚਲ ਮੈਂ ਲਿਆ ਦਿੰਦੀ ਹਾਂ ਮੰਮੀ।
ਨਹੀਂ ਬਸ ਬਹਿ ਜਾ, ਨਾਲੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਵੀ ਕਿੰਨੀ ਕੁ ਤੂੰ ਸਾਡੀ ਸੇਵਾ ਕਰਦੀ ਹੋਏਂਗੀ।
ਮੰਮੀ, ਮੇਰੇ ਪਾਪਾ ਹੁਣੇ ਤਾਂ ਆਏ ਨੇ, ਤੁਸੀਂ ਮਾੜਾ ਮੋਟਾ ਬੈਠ ਤਾਂ ਜਾਣ ਦਿਓ ਉਹਨਾਂ ਨੂੰ, ਚਾਹ ਪਾਣੀ ਤਾਂ ਪੀ ਲੈਣ ਦਿਓ।
ਅੱਛਾ, ਪਹਿਲਾਂ ਚਾਹ ਪਾਣੀ ਪਿਲਾਉਣ ਲਾਦਾ ਤੇਰੇ ਪਿਓ ਨੂੰ, ਮੈਂ ਗੱਲਬਾਤ ਨਾ ਕਰਾਂ ਕੋਈ ਜਿਹੜੀ ਕਰਨੀ ਆ ਇਹਦੇ ਨਾਲ।
ਜਿਹੜੀ ਵੀ ਗੱਲ ਕਰਨੀ ਹੈ ਮੰਮੀ, ਟਿਕ ਟਿਕਾ ਨਾਲ ਕਰ ਲਿਓ। ਹੁਣੇ ਕਰਨੀ ਹੈ, ਜ਼ਰੂਰੀ ਹੈ ਇਹ?
ਨਹੀਂ, ਤੂੰ ਤਾਂ ਤੂੰ ਤਾਂ ਟਿਕਟਕਾਂ ਨਾਲ ਗੱਲ ਕਰਦੀ ਨਹੀਂ, ਤੂੰ ਤਾਂ ਮੁੰਡੇ ਨੂੰ ਉਹਦੀ ਉਂਗਲਾਂ ਲਾ ਦਿੰਦੀ ਆ ਵੀ ਜਾ ਕੇ ਆਪਦੀ ਮਾਂ ਨੂੰ ਐਂ ਕਹਿ ਦੇ, ਉਹ ਕਹਿ ਦੇ।
ਸਹੁੰ ਰੱਬ ਦੀ ਮੰਮੀ, ਮੈਂ ਅੱਜ ਤੱਕ ਨਹੀਂ ਕਦੇ ਐਦਾਂ ਦਾ ਕੁਝ ਕਿਹਾ ਹੈਗਾ ਉਹਨਾਂ ਨੂੰ ਤੇ ਨਾ ਹੀ ਕਦੇ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਹਮੇਸ਼ਾ ਪਿਆਰ ਨਾਲ ਪਰਿਵਾਰ ਬੰਨਣ ਦੀ ਕੋਸ਼ਿਸ਼ ਕੀਤੀ ਹੈ ਮੈਂ।
ਉਹ ਪੁੱਤ, ਪਿਆਰ ਨਾਲ ਰਿਹਾ ਕਰੋ, ਕੀ ਫਾਇਦਾ ਮੈਨੂੰ ਇੰਨਾ ਕੁ ਸੁਣਨਾ ਪੈਂਦਾ।
ਪਾਪਾ, ਤੁਹਾਨੂੰ ਪਤਾ ਤਾਂ ਹੈਗਾ, ਮੈਂ ਅੱਜ ਤੱਕ ਕਦੇ ਪੇਕੇ ਘਰ 'ਚ ਵੀ ਲਾਂਭਾ ਨਹੀਂ ਖੱਟਿਆ ਤੇ ਇੱਥੇ ਵੀ ਨਹੀਂ ਕਦੇ ਖੱਟੂੰਗੀ। ਪਰ ਪਤਾ ਨਹੀਂ ਕੀ ਕਮੀ ਰਹਿੰਦੀ ਹੈ ਮੇਰੇ ਤੋਂ। ਮੈਂ ਇੰਨਾ ਕਰਦੀ ਹੈਗੀ, ਫਿਰ ਵੀ ਮੈਨੂੰ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਨੇ।
ਭੈਣ ਜੀ, ਤੁਸੀਂ ਪਿਆਰ ਨਾਲ ਸਿਖਾ ਦਿਆ ਕਰੋ ਉਹਨਾਂ ਨੂੰ, ਜਿਹੜੀ ਚੀਜ਼ ਨਹੀਂ ਆਉਂਦੀ ਤੁਸੀਂ ਸਿਖਾ ਦਿਆ ਕਰੋ।
ਬਥੇਰਾ ਸਿਖਾ ਸਿਖਾ ਕੇ ਜ਼ੋਰ ਲਾ ਲਿਆ, ਜੇ ਸਿੱਖੇ ਤਾਂ ਹੀ ਐ। ਹਰ ਟਾਈਮ ਤਾਂ ਹੱਥ 'ਚੋਂ ਮੋਬਾਈਲ ਨਹੀਂ ਜਾਂਦਾ ਇਹਦੇ।
ਮੰਮੀ, ਕੰਮ ਕਰਨ ਪਿੱਛੋਂ ਜੇ ਦੋ ਘੜੀ ਮੋਬਾਈਲ ਚੱਕ ਲੈਂਦੀ ਹੈਗੀ ਤਾਂ ਤੁਹਾਨੂੰ ਉਹੀ ਬਸ ਦੋ ਘੜੀਆਂ ਦਿਖਦੀਆਂ ਨੇ ਮੇਰੀਆਂ।
ਨਹੀਂ ਬਸ ਬਹਿ ਜਾ ਚੁੱਪ ਕਰਕੇ। ਤੂੰ ਤਾਂ ਨਾ ਮੇਰਾ ਮੁੰਡਾ ਵੀ ਮਗਰ ਲਾ ਰੱਖਿਆ। ਭਾਈ ਜੀ, ਜੇ ਇੱਕ ਗੱਲ ਹੁੰਦੀ ਐ ਤਾਂ ਚਾਰ ਬਣਾ ਕੇ ਦੱਸਦੀ ਆ ਉਹਨੂੰ। ਜਿੱਦਾਂ ਦੀ ਆਈ ਐ, ਘਰ ਦੇ ਵਿੱਚ ਬਖੇੜਾ ਹੀ ਖੜਾ ਕਰ ਰੱਖਿਆ ਇਹਨੇ, ਕਦੇ ਟਕਿਆ ਤਾਂ ਹੈ ਹੀ ਨਹੀਂ ਮਾਮਲਾ ਕੋਈ।
ਉਹ ਹਰਮਨ ਪੁੱਤ, ਆ ਕੀ ਸੁਣ ਰਿਹਾ ਮੈਂ? ਹੈ ਐ ਨਹੀਂ ਕਰਿਆ ਕਰਦੇ ਮੇਰਾ ਸ਼ੇਰ।
ਤੁਹਾਨੂੰ ਨਹੀਂ ਪਤਾ ਪਾਪਾ, ਜਿਹੜਾ ਘਰੇ ਕੁੱਤ ਕਲੇਸ਼ ਹੁੰਦਾ ਨਾ, ਇਹ ਗੱਲ ਦਾਲ ਸਬਜ਼ੀ ਦੀ ਨਹੀਂ ਹੈਗੀ, ਗੱਲ ਤਾਂ ਵਿਚਲੀ ਕੁਝ ਹੋਰ ਹੈਗੀ। ਪੁੱਛੋ ਮੰਮੀ ਜੀ ਨੂੰ, ਇਹ ਦਾਜ ਦਹੇਜ ਪਿੱਛੇ ਲੜਦੇ ਨੇ ਮੇਰੇ ਨਾਲ।
ਹਾਂ, ਲੜਾਂ ਵੀ ਕਿਉਂ ਨਾ? ਆ ਜਿੰਨੀਆਂ ਨੂੰਹਾਂ ਆਈਆਂ ਨੇ ਨਾ ਮੇਰੇ ਦਿਓਰਾਂ ਜੇਠਾਂ ਦੇ, ਸਭ ਨੇ ਘਰ ਭਰਤਾ ਆ ਕੇ, ਤੇ ਇਹ ਲੈ ਕੇ ਕੀ ਆਈ ਐ ਇਹ ਨਾਲ ਛਿੱਕੂ?
ਉਹ ਭੈਣ ਜੀ, ਮੰਨਿਆ ਵੀ ਸਾਤੋਂ ਘੱਟ ਦਿਆ ਗਿਆ, ਪਰ ਜਿਹੜਾ ਸਾਨੇ ਵਾਅਦਾ ਕਰਿਆ ਸੀ ਨਾ, ਉਹ ਅਸੀਂ ਪੂਰਾ ਕਰਾਂਗੇ। ਅੱਗੇ ਫਸਲ ਆ ਰਹੀ ਆ, ਜਿੰਨੀ ਫਸਲ ਤੋਂ ਆਮਦਨ ਹੋਈ ਨਾ, ਅਸੀਂ ਸਾਰੀ ਤੁਹਾਡੇ ਘਰ ਭਰਨ ਤੇ ਲਾ ਦਾਂਗੇ।
ਕੋਈ ਗੱਲ ਨਹੀਂ, ਦੇਖ ਲੈਂਦੇ ਆ।
ਪਾਪਾ, ਤੁਹਾਨੂੰ ਕੋਈ ਲੋੜ ਨਹੀਂ ਹੈਗੀ ਕੁਝ ਵੀ ਦੇਣ ਦੀ, ਤੁਸੀਂ ਜਿੰਨਾ ਕਰਤਾ ਬਹੁਤ ਹੈ। ਹੋਰ
ਨਹੀਂ, ਐਂ ਕਰ ਫਿਰ, ਤੂੰ ਵੀ ਤੇਰੇ ਪਿਓ ਨਾਲ ਵਗ ਜਾ, ਅਸੀਂ ਹੋਰ ਹੀ ਦੇਖ ਲਾਂਗੇ ਆਪਦੇ ਮੁੰਡੇ ਵਾਸਤੇ ਸਾਕ।
ਚਲੀ ਜਾਂਦੀ ਮੰਮੀ, ਤੁਹਾਡੇ ਕਹਿਣ ਤੋਂ ਪਹਿਲਾਂ ਹੀ ਚਲੀ ਜਾਂਦੀ ਮੈਂ, ਪਰ ਕੀ ਕਰਾਂ, ਮੇਰੀਆਂ ਵੀ ਮਜਬੂਰੀਆਂ ਨੇ।
ਚੱਲ ਤੂੰ ਪੁੱਤ ਫਿਕਰ ਨਾ ਕਰ, ਮੈਂ ਦੇਣਾ ਨਾ ਬਸ।
ਪਾਪਾ, ਕਿੱਥੋਂ ਦੇਵੋਗੇ ਤੁਸੀਂ?
ਮੈਂ ਆਪੇ ਕਰ ਲੂੰ ਹੀਲਾ।
ਤੁਸੀਂ ਤਾਂ ਪਹਿਲੇ ਹੀ ਕਰਜ਼ੇ ਦੀ ਪੰਡ ਥੱਲੇ ਦੱਬੇ ਹੋਏ ਹੋਗੇ।
ਉਹ ਕੋਈ ਨਾ ਕੋਈ
ਜਿਹੜਾ ਇੱਕ ਕਿੱਲਾ ਹੈਗਾਗਾ, ਉਹ ਵੀ ਤੁਸੀਂ ਵੇਚਣਾ ਹੈਗਾ ਹੁਣ।
ਕੋਈ ਨਾ ਹੁਣ ਤੇਰਾ ਘਰ ਤਾਂ ਵਸਾਣਾ ਹੀ ਆ।
ਕੁਛ ਨਾ ਦਿਓ।
ਚਲੋ ਠੀਕ ਹੈ ਭੈਣ ਜੀ, ਸਤਿ ਸ੍ਰੀ ਅਕਾਲ। ਮੈਨੂੰ ਕੰਮ ਆ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ।
ਠੀਕ ਹੈ ਪੁੱਤ।
ਮੰਮੀ, ਤੁਸੀਂ ਚੰਗਾ ਨਹੀਂ ਕੀਤਾ, ਬਹੁਤ ਪਛਤਾਓਗੇ।
ਕੀ ਗੱਲ ਹੋ ਗਈ ਹਰਮਨ, ਤੂੰ ਰੋ ਕਿਉਂ ਰਹੀ ਹੈ?
ਕੁਛ ਨਹੀਂ ਜੀ।
ਲੈ, ਕਹਿੰਦੀ ਕੁਛ ਨਹੀਂ, ਫਿਰ ਰੋ ਕਿਉਂ ਰਹੀ ਹੈ? ਸੱਚ ਦੱਸ, ਕੀ ਗੱਲ ਹੈ?
ਬਸ ਉਹੀ, ਮੇਰੀ ਮਾੜੀ ਕਿਸਮਤ ਮੇਰਾ ਪਿੱਛਾ ਨਹੀਂ ਛੱਡਦੀ।
ਕੁਝ ਦੱਸੇਂਗੀ ਵੀ ਕੀ ਗੱਲ ਹੋਈ ਹੈ?
ਮੰਮੀ ਜੀ ਨੇ ਅੱਜ ਮੇਰੇ ਪਾਪਾ ਨੂੰ ਫੋਨ ਕਰਕੇ ਇੱਥੇ ਬੁਲਾ ਲਿਆ ਤੇ ਉਹਨਾਂ ਮੂਹਰੇ ਫੇਰ ਦਾਜ ਦੀ ਡਿਮਾਂਡ ਰੱਖੀ। ਮੇਰੇ ਪਾਪਾ ਕੋਲ ਸਿਰਫ ਇੱਕ ਕਿੱਲਾ ਜ਼ਮੀਨ ਦਾ। ਤੁਹਾਨੂੰ ਪਤਾ ਉਹਨਾਂ ਨੇ ਮੇਰਾ ਵਿਆਹ ਕਿਵੇਂ ਕੀਤਾ ਸੀਗਾ? ਕਿੰਨੀਆਂ ਔਕੜਾਂ ਝੱਲੀਆਂ ਸੀ। ਹਜੇ ਵੀ ਉਹਨਾਂ ਦੇ ਸਿਰ ਤੇ ਜਿਹੜਾ ਕਰਜ਼ਾ ਨਾ, ਉਹ ਉਤਰਿਆ ਨਹੀਂ। ਬਹੁਤ ਔਖਾ ਹੁੰਦਾ ਧੀਆਂ ਦਾ ਵਿਆਹ ਕਰਨਾ, ਤੁਹਾਨੂੰ ਪਤਾ ਹੀ ਹੈ। ਹਾਲੇ ਤਾਂ ਮੇਰੀ ਇੱਕ ਭੈਣ ਹੋਰ ਕੁਮਾਰੀ ਹੈ, ਉਹਨੂੰ ਵੀ ਵਿਆਹੁਣਾ ਸੀ।
ਯਾਰ, ਮੈਂ ਤਾਂ ਸਮਝਦਾ ਸਭ ਕੁਝ, ਪਰ ਬੇਬੇ ਕਦੋਂ ਸਮਝੂਗੀ? ਮੈਨੂੰ ਇਸੇ ਗੱਲ ਦੀ ਸਮਝ ਨਹੀਂ ਆਉਂਦੀ।
ਮੈਨੂੰ ਐਂ ਦੱਸੋ, ਤੁਸੀਂ ਘਰ 'ਚ ਬਹੂ ਲੈ ਕੇ ਆਏ ਹੋਗੇ ਕਿ ਸਮਾਨ ਨਾਲ ਵਰਤਣਾ ਹੈ ਜਾਂ ਮੇਰੇ ਨਾਲ ਵਰਤਣਾ ਹੈ?
ਕਿੰਨੇ ਵਾਰ ਸਮਝਾ ਲਿਆ ਕਿ ਬੇਬੇ ਹਟ ਜਾ, ਹਟ ਜਾ, ਹਟ ਜਾ, ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ। ਪਰਿਵਾਰ ਨਾਲੇ ਸਭ ਕੁਝ ਹੁੰਦਾ, ਅਸਮਾਨ ਨਾਲ ਨਹੀਂ। ਬੰਦੇ ਨੂੰ ਬੰਦਾ ਨਹੀਂ ਮਿਲਦਾ, ਸਮਾਨ ਤਾਂ ਜਦੋਂ ਮਰਜ਼ੀ ਖਰੀਦ ਲੈ।
ਆਹੀ ਗੱਲ ਸਮਝਾਉਣੀ ਹੈ ਮੈਂ ਹਮੇਸ਼ਾ ਮੰਮੀ ਨੂੰ ਵੀ ਮੰਮੀ, ਔਖੇ ਟਾਈਮ ਤੇਰੇ ਮੈਂ ਹੀ ਕੰਮ ਆਉਂਗੀ, ਪਰ ਮੰਮੀ ਹੈਗੀ, ਸਮਝਣ ਦਾ ਨਾਂ ਹੀ ਨਹੀਂ ਲੈਂਦੇ।
ਪਤਾ ਨਹੀਂ ਕਿਉਂ ਯਾਰ, ਬੇਬੇ ਦੇ ਮਨ 'ਚ ਇੰਨੀ ਭੁੱਖ ਵਸੀ ਹੈ, ਹੱਦ ਹੋ ਗਈ ਜਮੀ। ਅੱਜ ਬਾਪੂ ਜੀ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਮੈਨੂੰ ਤਾਂ ਸ਼ਰਮ ਆਉਂਦੀ ਇਸ ਗੱਲ ਤੇ ਵੀ। ਹਰਮਨ, ਮੰਮੀ ਆਈ ਨਹੀਂ ਠੀਕ ਆਉਂਦੇ।
ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਹੀ ਮੰਮੀ ਨੂੰ ਕਹਿ ਚੁੱਕੇ ਹੋਗੇ, ਹੁਣ ਜੇ ਦੁਬਾਰਾ ਕਹੋਗੇ ਤਾਂ ਪਤਾ ਨਹੀਂ ਘਰ 'ਚ ਕੀ ਬਖੇੜਾ ਖੜਾ ਹੋਊਗਾ। ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਮੇਰੇ ਕਰਕੇ ਘਰ 'ਚ ਕਲੇਸ਼ ਨਾ ਖੜਾ ਕਰੋ। ਮੈਂ ਹੀ ਚਲੀ ਜਾਂਦੀ ਆਂਗੀ, ਮੈਂ ਹੀ ਸਾਰੇ ਸਿਆਪੇ ਦੀ ਜੜ ਆਂਗੀ। ਮੈਂ ਚਲੀ ਜਾਊਂਗੀ ਇਸ ਘਰ ਤੋਂ।
ਹਰਮਨ, ਤੂੰ ਇਕੱਲੇ ਨਹੀਂ ਜਾਏਂਗੀ ਇਸ ਘਰੋਂ, ਮੈਂ ਵੀ ਤੇਰੇ ਨਾਲ ਹੀ ਜਾਊਂਗਾ। ਚੱਲ ਖੜੀ ਹੋ, ਬੈਗ 'ਚ ਪਾ ਦੋ ਕੱਪੜੇ ਆਪਣੇ, ਆਪਾਂ ਹੁਣੇ ਚੱਲਦੇ ਆਂ। ਮੈਂ ਵੀ ਇਸ ਘਰ 'ਚ ਰਹਿਣਾ ਨਹੀਂ ਚਾਹੁੰਦਾ।
ਤੁਸੀਂ ਨਹੀਂ ਜੀ, ਤੁਸੀਂ ਇੱਕੋ ਇੱਕ ਸਹਾਰਾ ਆਪਣੇ ਮੰਮੀ ਡੈਡੀ ਦਾ, ਤੁਸੀਂ ਨਹੀਂ ਜਾਓਗੇ ਮੇਰੇ ਨਾਲ, ਮੈਂ ਹੀ ਜਾਊਂਗੀ।
ਚੱਲ ਠੀਕ ਆ ਹਰਮਨ, ਜੇ ਤੂੰ ਜਾਣਾ ਚਾਹੁੰਦੀ ਆ ਨਾ, ਆਪਾਂ ਜਾਣ ਦਾ ਇੱਕ ਛੋਟਾ ਜਿਹਾ ਡਰਾਮਾ ਕਰਕੇ ਦੇਖ ਲੈਂਦੇ ਆ। ਕੀ ਪਤਾ ਮੰਮੀ ਦੇ ਦਿਮਾਗ 'ਚ ਪਈ ਜਾਵੇ। ਜੇ ਮੰਮੀ ਫਿਰ ਵੀ ਲੈਣ ਤੇ ਨਾ ਆਈ ਨਾ, ਆਪਾਂ ਫਿਰ ਸਦਾ ਸਦਾ ਲਈ ਚੱਲ ਜਾਂਗੇ। ਚੱਲ ਤੂੰ ਬੈਗ ਚੱਲ, ਆਪਾਂ ਚੱਲਦੇ ਹਾਂ।
ਕੀ ਕਹਿੰਦੀ ਉਹਦਾ ਪਿਓ ਆਇਆ ਦੀ?
ਲੈ ਕਹਿਣਾ ਕੀ ਸੀ, ਮੈਂ ਬੋਲਣੇ ਨਹੀਂ ਦਿੱਤਾ। ਚੰਗੀ ਪੁੱਤ, ਹਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹੋ?
ਨਾ ਬੇਬੇ, ਕੋਈ ਰਿਸ਼ਤੇਦਾਰੀ ਨਹੀਂ ਜਾ ਰਹੇ।
ਅੱਛਾ,
ਅਸੀਂ ਤਾਂ ਹਮੇਸ਼ਾ ਹਮੇਸ਼ਾ ਲਈ ਇਹ ਘਰ ਛੱਡ ਕੇ ਜਾ ਰਹੇ ਹਾਂ।
ਹਮੇਸ਼ਾ ਹਮੇਸ਼ਾ ਲਈ? ਕਿਉਂ?
ਕਿਉਂ ਬੇਬੇ, ਤੈਨੂੰ ਕਿਹੜਾ ਪਤਾ ਨਹੀਂ ਨਾ ਤੂੰ ਹਰਮਨ ਨਾਲ ਘੱਟ ਗੁਜ਼ਾਰਦੀ ਐ? ਕਿੰਨਾ ਚਿਰ ਹੋ ਗਿਆ ਤੈਨੂੰ ਸਮਝਾਉਂਦਿਆਂ ਨੂੰ ਵੀ ਤੂੰ ਸਮਝ ਆ, ਸਮਝ ਆ, ਸਮਝ ਆ, ਪਰ ਤੇਰੇ ਤੇ ਤਾਂ ਬਿਲਕੁਲ ਵੀ ਕੋਈ ਗੱਲ ਦਾ ਅਸਰ ਨਹੀਂ ਹੈਗਾ।
ਆਹ ਕੀ ਬੋਲੀ ਜਾਂਦਾ ਤੂੰ ਵੀ ਮੇਰੇ ਤੇ ਕਿਸੇ ਗੱਲ ਦਾ ਅਸਰ ਨਹੀਂ? ਮੈਂ ਹਜੇ ਕਹਿ ਕੀ ਦਿੱਤਾ, ਮੈਨੂੰ ਐਂ ਤਾਂ ਦੱਸ ਦੋ।
ਬੇਬੇ, ਤੂੰ ਹਜੇ ਵੀ ਕਹਿੰਦੀ ਮੈਂ ਕੀ ਕਹਤਾ ਹੈ? ਹੱਦ ਹੋ ਗਈ ਤੇਰੇ ਵਾਲੀ। ਨਾ ਤੂੰ ਛੱਡਿਆ ਵੀ ਕੀ ਆ ਕਹਿਣਾ ਬੰਨਿਓ? ਤੂੰ ਕੀ ਨਹੀਂ ਕਿਹਾ ਇਹਨੂੰ? ਗੱਲ ਗੱਲ ਤੇ ਜਲੀਲ ਕੀਤਾ ਇਹਨੂੰ, ਗੱਲ ਗੱਲ ਤੇ ਮੈਨੂੰ ਜਲੀਲ ਕੀਤਾਗਾ। ਮੈਨੂੰ ਤਾਂ ਸ਼ਰਮ ਆਉਂਦੀ ਤੈਨੂੰ ਮਾਂ ਕਹਿੰਦਿਆਂ ਨੂੰ। ਹਜੇ ਤੂੰ ਕਹਿੰਦੇ ਮੈਂ ਕੀ ਕਹਿਤਾ?
ਵੇ ਜੇ ਕੋਈ ਕਿਸੇ ਗੱਲ 'ਚ ਬੰਦਾ ਗਲਤੀ ਕੱਢ ਦਿੰਦਾ ਤਾਂ ਹੀ ਕੱਢਦਾ, ਜੇ ਕੋਈ ਗਲਤੀ ਹੁੰਦੀ ਐ ਊਂ ਤਾਂ ਨਹੀਂ ਮੈਂ ਬੋਲਦੀ।
ਮੈਂ ਮੰਨਿਆ ਬੇਬੇ, ਗਲਤੀ ਤਾਂ ਤੂੰ ਟੋਕਿਆ, ਅਸੀਂ ਤੈਨੂੰ ਕਦੇ ਕੁਛ ਕਹੀ ਨਹੀਂ, ਤੈਨੂੰ ਉਹਦਾ ਜਵਾਬ ਹੀ ਨਹੀਂ ਦਿੱਤਾ। ਪਰ ਜੇ ਤੂੰ ਬੇਮਤਲਬਾ ਟੋਕਦੀ ਆ ਤੇ ਬਾਪੂ ਤੂੰ ਵੀ ਜਮੀ ਸ਼ਰਮ ਲਾਤੀ। ਉਹ ਇਹ ਤਾਂ ਜਿਹੋ ਜਿਹੀ ਹੈਗੀ ਸੀ ਹੈਗੀ ਸੀ, ਮੈਨੂੰ ਤੇਥੋਂ ਆ ਉਮੀਦ ਨਹੀਂ ਸੀ। ਤੂੰ ਫੋਨ ਕਰਕੇ ਇਹਦੇ ਬਾਪ ਨੂੰ ਬੁਲਾ ਕੇ ਘਰੇ ਜਲੀਲ ਕੀਤਾ ਗਾ। ਤੁਹਾਨੂੰ ਸ਼ਰਮ ਤਾਂ ਨਹੀਂ ਉਹਨੂੰ ਦਾਜ ਮੰਗਦਿਆਂ ਨੂੰ? ਤੁਸੀਂ ਆਹ ਨਹੀਂ ਦਿੱਤਾ, ਤੁਸੀਂ ਆਹ ਨਹੀਂ ਦਿੱਤਾ, ਦਰ ਫਿੱਟੇ ਮੂੰਹ ਤੁਹਾਡੇ ਇਹ ਜਾਂਦੇ।
ਨਾ ਇਹਦੇ ਵਿੱਚ ਗਲਤ ਵੀ ਕੀ ਐ ਜੇ ਇਹਦੇ ਪਿਓ ਨੂੰ ਕਹਿਤਾ ਦਾਜ ਵਾਸਤੇ? ਮੇਰੀ ਗੱਲ ਸੁਣ, ਅਸੀਂ ਤਾਂ ਹੰਡਾਉਣਾ ਨਹੀਂ ਸੀਗਾ, ਤੁਸੀਂ ਹੀ ਹੰਡਾਉਣਾ ਹੈ। ਫੇਰ ਕਿੱਡੀ ਕੁ ਗੱਲ ਹੋ ਗਈ, ਸਾਰੀਆਂ ਹੀ ਲਿਆਉਂਦੀਆਂ ਨੇ, ਇਹਨੂੰ ਕੀ ਲੈਦਾ ਹੀ ਕਿਹਾ ਮੈਂ।
ਉਹ ਮੰਨਿਆ ਸਾਰੀਆਂ ਲਿਆਉਂਦੀਆਂ ਨੇ, ਪਰ ਖੁਸ਼ੀ ਨਾਲ ਲੈ ਕੇ ਆਉਂਦੀਆਂ ਨੇ। ਆ ਤੁਹਾਡੇ ਵਾਂਗੂ ਮੂੰਹ ਪਾੜ ਕੇ ਨਹੀਂ ਕੋਈ ਮੰਗਦਾ ਜਿਵੇਂ ਤੁਸੀਂ ਮੰਗ ਲਿਆ। ਉਹ ਇੱਕ ਕਿੱਲਾ ਜ਼ਮੀਨ ਆ ਉਹਦੇ ਬਾਪ ਕੋਲੇ, ਉਸੇ ਤੇ ਗੁਜ਼ਾਰਾ ਕਰਦਾ ਹੈ। ਤੁਸੀਂ ਉਹ ਵੀ ਉਹਨੂੰ ਵੇਚਣ ਨੂੰ ਮਜਬੂਰ ਕਰ ਰਹੇ ਹੋਗੇ। ਉਹ ਰੋਟੀ ਕਿੱਥੋਂ ਖਾਊ ਵਿਚਾਰਾ? ਤੁਸੀਂ ਸੋਚਿਆ ਕਦੇ?
ਸਾਡੇ ਬਾਰੇ ਸੋਚਿਆ ਤੂੰ ਕਦੇ?
ਉਹ ਬੇਬੇ, ਹੁਣ ਤੱਕ ਤੁਹਾਡੇ ਬਾਰੇ ਸੋਚਿਆ, ਸਮਝ ਗਏ ਨਾ? ਆ ਮਰਦੇ ਨੱਕ ਚੱਬਿਆ ਮੈਂ, ਹੁਣ ਬੋਲਿਆ ਤੁਹਾਨੂੰ। ਤੁਹਾਨੂੰ ਕਿਹੜਾ ਬੋਲਣ ਨੂੰ ਦਿਲ ਕਰਦਾ ਸੀ ਮੇਰਾ?
ਮੰਮੀ,
ਤੁਹਾਡੀ ਬਥੇਰੀ ਸੇਵਾ ਕੀਤੀ ਆ ਤੇ ਕਰਦਾ ਵੀ ਰਹੂੰਗਾ, ਜੇ ਤੁਸੀਂ ਕਰਵਾਓਗੇ ਤਾਂ।
ਮੰਮੀ, ਮੈਂ ਤੈਨੂੰ ਕਦੇ ਆਪਣੀ ਸੱਸ ਸਮਝਿਆ ਹੀ ਨਹੀਂ ਹੁਣ ਤੱਕ। ਹਮੇਸ਼ਾ ਤੇਰੇ 'ਚ ਆਪਣੀ ਮਾਂ ਨੂੰ ਹੀ ਦੇਖਿਆ ਹੈਗਾ। ਤੂੰ ਜੋ ਕਹਿੰਦੀ ਰਹੀ, ਮੈਂ ਹਮੇਸ਼ਾ ਤੇਰੀ ਗੱਲ ਮੰਨਦੀ ਰਹੀ।
ਪਰ ਹੁਣ ਇਸ ਹੱਦ ਤੱਕ ਪਹੁੰਚ ਗਏ ਤੁਸੀਂ, ਹੁਣ ਬਰਦਾਸ਼ਤ ਤੋਂ ਬਾਹਰ ਆ ਮੈਂ।
ਜੋ ਮਰਜ਼ੀ ਹੈ ਪੁੱਤ, ਇਹੋ ਜਿਹੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ, ਪਰ ਘਰ ਛੱਡ ਕੇ ਤਾਂ ਨਾ ਜਾਓ।
ਆ ਬਾਪੂ, ਮੈਂ ਘਰ ਛੱਡ ਕੇ ਜਾਂਦਾ ਨਹੀਂ ਸੀ, ਮੈਨੂੰ ਘਰ ਛੱਡਣ ਲਈ ਮਜਬੂਰ ਕੀਤਾ, ਉਹ ਵੀ ਤੁਸੀਂ ਦੋਹਾਂ ਨੇ। ਇਹਦਾ ਦਿਲ ਕਰਦਾ ਵੀ ਆਪਣਾ ਘਰ ਛੱਡ ਕੇ ਜਾਵੇ, ਆਪਣੇ ਮਾਪਿਆਂ ਨੂੰ ਛੱਡ ਕੇ ਜਾਵੇ, ਪਰ ਤੁਹਾਡੇ ਲੱਛਣਾਂ ਕਰਕੇ ਨਾ ਸਾਡਾ ਇੱਥੇ ਜੀਣਾ ਹਰਾਮ ਹੋਇਆ ਪਿਆ। ਚੱਲ ਹਰਮਨ, ਚੱਲਦੇ ਹਾਂ ਆਪਾਂ। ਤੁਸੀਂ ਰਹਿ ਲੈ ਹੁਣ ਖੁਸ਼ ਹੋ ਕੇ ਇਸ ਘਰ 'ਚ ਦੋਹੇ ਜੀ।
ਵੇ ਪੁੱਤ, ਮੈਂ ਤੁਹਾਡੇ ਬਿਨਾਂ ਕੀ ਆ ਇੱਟਾਂ ਚੱਟਣੀਆਂ ਨੇ? ਘਰ ਵੀ ਪੁੱਤ ਤੁਹਾਡੇ ਨਾਲ ਹੀ ਹੈ। ਜੇ ਤੁਸੀਂ ਘਰ 'ਚ ਵਸਦੇ ਹੋ ਤਾਂ ਇਹ ਘਰ ਸੋਹਣਾ ਲੱਗਦਾ। ਨਾ ਪੁੱਤ, ਘਰੋਂ ਨਾ ਜਾਇਓ।
ਬੇਬੇ, ਜੇ ਘਰ ਸਾਡੇ ਨਾਲ ਸੋਹਣਾ ਲੱਗਦਾ ਨਾ, ਤੂੰ ਸਾਡੇ ਨਾਲ ਆਹ ਕੁਛ ਨਾ ਕਰਦੀ ਜਿਹੜਾ ਕੁਛ ਕਰ ਰਹੀ ਹੈ। ਤੂੰ ਰਹਿ ਲਈ ਹੁਣ ਇਕੱਲੀ ਘਰੇ, ਕਰ ਲਈ ਕੰਧਾਂ ਨਾਲ ਗੱਲਾਂ, ਕਰ ਲਈ ਇੱਟਾਂ ਨਾਲ ਗੱਲਾਂ, ਅਸੀਂ ਤਾਂ ਤੇਰੇ ਕੁਛ ਲੱਗਦਾ ਹੀ ਨਹੀਂ ਨਾ।
ਨਾ ਨਾ ਪੁੱਤ, ਕਿਉਂ ਨਹੀਂ ਕੁਛ ਲੱਗਦੇ ਹੈ? ਤੂੰ ਤਾਂ ਮੈਂ ਮਸਾਂ ਦੇਖਿਆ ਮੇਰਾ ਪੁੱਤ। ਨਾ ਮੇਰਾ ਪੁੱਤ, ਘਰੋਂ ਨਹੀਂ ਜਾਣਾ। ਨਾ ਧੀਏ, ਆ ਬੰਨੇ ਤੁਹਾਡੇ ਮੂਹਰੇ ਹੱਥ, ਤੁਹਾਡਾ ਹੀ ਆ ਸਾਰਾ ਕੁਛ, ਮੈਂ ਕੀ ਕਰਨਾ?
ਨਾ ਮੰਮੀ, ਹੱਥ ਨਾ ਬੰਨੋ ਤੁਸੀਂ। ਤੁਸੀਂ ਮੇਰੇ ਮਾਵਾਂ ਵਰਗੇ ਹੋ। ਮਾਂ ਵਰਗੇ ਕੀ, ਮੇਰੀ ਮਾਂ ਹੋਗੇ ਤੁਸੀਂ ਜੀ। ਇੱਕ ਵਾਰੀ ਮੰਮੀ ਨੂੰ ਮਾਫ਼ ਕਰ ਦਿਓ।
ਆਹ ਦੇਖ ਲੈ ਬੇਬੇ, ਤੂੰ ਜਿਹਦੇ ਨਾਲ ਇੰਨਾ ਕੁਛ ਕੀਤਾ ਨਾ, ਉਹ ਅੱਜ ਵੀ ਤੇਰੇ ਹੱਕ 'ਚ ਖੜੀ ਹੈ। ਹੈਂ, ਤੂੰ ਸਮਝਦੀ ਨਹੀਂ ਹੈਗੀ।
ਸਹੀ ਕਹਿੰਦੀ ਹੈ ਪੁੱਤ ਤੇਰੀ ਮਾਂ, ਘਰ ਛੱਡ ਕੇ ਨਾ ਜਾਓ, ਤੁਹਾਡੇ ਨਾਲ ਹੀ ਘਰ ਚ ਰੌਣਕਾਂ ਨੇ।
ਬਾਪੂ, ਇੱਕ ਸ਼ਰਤ ਤੇ।
ਕੀ ਸ਼ਰਤ ਆ ਪੁੱਤ?
ਜੇ ਤੂੰ ਅੱਜ ਤੋਂ ਬਾਅਦ ਬੇਬੇ ਹਰਮਨ ਨੂੰ ਕੋਈ ਮਾੜਾ ਚੰਗਾ ਬੋਲੀ ਨਾ ਜਾਂ ਆਪਣੀ ਦਾਜ ਦੀ ਡਿਮਾਂਡ ਰੱਖੀ, ਤਾਂ ਅਸੀਂ ਇਹ ਘਰ ਪੱਕੇ ਛੱਡ ਕੇ ਚਲਾ ਜਾਵਾਂਗੇ।
ਨਾ ਨਾ ਪੁੱਤ।
ਫਿਰ ਰਹਿ ਲਓ ਤੁਸੀਂ ਕੱਲਮ ਕੱਲੇ ਉੱਲੂਆਂ ਵਾਂਗੂ।
ਨਾ ਨਾ, ਮੈਂ ਨਹੀਂ ਧੀਏ ਤੇਥੋਂ ਦਾਜ ਮੰਗਦੀ।
ਨਾ ਨਾ ਪੁੱਤ, ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗੱਲ ਨਹੀਂ।
ਆ ਬੰਨੇ ਤੇਰੇ ਮੂਹਰੇ ਹੱਥ, ਪਰ ਪੁੱਤ ਇਸ ਘਰ 'ਚ ਹੀ ਰਹੋ, ਇਹ ਘਰ ਤੁਹਾਡੇ ਨਾਲ ਹੀ ਸੋਭਦਾ ਮੇਰਾ ਪੁੱਤ।
ਬੇਬੇ, ਕੋਈ ਨਹੀਂ ਚਾਹੁੰਦਾ ਹੁੰਦਾ, ਕੋਈ ਪੁੱਤ ਨਹੀਂ ਚਾਹੁੰਦਾ ਵੀ ਆਪਣੇ ਮਾਪੇ ਨੂੰ ਇਦਾਂ ਬੋਲੇ, ਪਰ ਮੈਨੂੰ ਤੁਸੀਂ ਬੋਲਣ ਵਾਸਤੇ ਮਜਬੂਰ ਕੀਤਾ। ਪਰ ਮੈਂ ਅੱਗੇ ਤੋਂ ਉਮੀਦ ਕਰੂੰਗਾ ਕਿ ਦੁਬਾਰਾ ਇਹ ਗੱਲਾਂ ਨਾ ਹੋਣ।
ਨਹੀਂ ਨਹੀਂ ਪੁੱਤ, ਮੈਂ ਨਹੀਂ ਕੁਛ ਅੱਜ ਤੋਂ ਬਾਅਦ ਤੁਹਾਨੂੰ ਕਹਿੰਦੀ, ਮੈਂ ਨਹੀਂ ਕਹਿੰਦੀ ਕੁਛ।
ਚੱਲ ਹਰਮਨ, ਰੱਖ ਬੈਗ ਅੰਦਰ। ਹੁਣ ਬੇਬੇ ਦੇ ਸੁਭਾਅ 'ਚ ਫਰਕ ਲੱਗਦਾ ਮੈਨੂੰ ਕੁਛ ਕੁਛ ਪੈ ਜਾਣਾ ਗਾ। ਚੱਲ ਆ ਅੰਦਰ।
ਹਾਂ ਧੀਏ, ਆਪਦਾ ਘਰ ਬੰਨ ਕੇ ਰੱਖਦੇ ਹੁੰਦੇ ਨੇ।
ਉਹ ਕੋਈ ਨਾ ਪੁੱਤ, ਕੋਈ ਨਾ।